ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page ਤੇ ਸਵਾਗਤ ਹੈ ਜੀ। ਜਿਹੜੇ ਵੀ ਸਾਡੇ YouTube channel ਤੇ ਨਵੇਂ ਆਏ ਨੇ, ਉਹ ਸਾਡੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਆਏ ਨੇ, ਉਹ ਸਾਡੇ Facebook page ਨੂੰ ਜਿਹੜਾ ਕਿ ਫੋਲੋ ਜ਼ਰੂਰ ਕਰ ਲੈਣ। ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਅੰਮ੍ਰਿਤਸਰ ਸ਼ਾਹੀ ਦਸਤਾਰ ਦੀ। ਇਸ ਦਸਤਾਰ ਨੂੰ ਡਬਲ ਪੇਚੀ ਦਸਤਾਰ ਜਾਂ ਅੰਮ੍ਰਿਤਸਰ ਸ਼ਾਹੀ ਦਸਤਾਰ ਵੀ ਕਿਹਾ ਜਾਂਦਾ ਹੈ। ਆਪਾਂ ਇਸ ਦਸਤਾਰ ਦਾ ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਜਿਹੜਾ ਕਿ ਲੜ ਨੂੰ ਅੰਦਰ ਵੱਲ ਨੂੰ ਪਿੰਚ ਕਰਕੇ, ਲੜ ਦੇ ਉੱਤੇ ਹੱਥ ਫੇਰ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਅੱਧੀ ਅੱਖ ਅਤੇ ਅੱਧੀ ਗੱਲ੍ਹ ਢੱਕਦੇ ਹੋਏ ਆਪਾਂ ਆਪਣਾ ਪਹਿਲਾ ਲੜ ਲਗਾ ਦੇਣਾ ਹੈ ਅਤੇ ਦੂਜਾ ਲੜ ਆਪਾਂ ਇਸ ਦਸਤਾਰ ਦੇ ਇੱਕ ਲੜਾਂ ਦੇ ਦੋ ਲੜ ਬਣਾਉਣੇ ਨੇ। ਆਪਾਂ ਦੂਜੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਕਿ ਆਪਾਂ ਪਹਿਲਾ ਲੜ ਲਗਾਇਆ ਸੀ, ਉਸ ਦੇ ਉੱਪਰੋਂ ਲਿਆ ਕੇ ਲੜ ਨੂੰ ਉਸ ਦੇ ਉੱਪਰੋਂ ਲਿਆ ਕੇ ਪਹਿਲਾਂ ਆਪਾਂ ਉੱਪਰੋਂ ਪਹਿਲਾਂ ਇੱਕ ਲੜ ਬਣਾਉਣਾ, ਫਿਰ ਥੱਲੇ ਦੂਜਾ ਲੜ ਬਣਾ ਕੇ ਦੋਨੇ ਲੜਾਂ ਨੂੰ ਇਕੱਠਾ ਕਰਕੇ ਲੜਾਂ ਨੂੰ ਪਿੰਚ ਕਰਕੇ ਚੰਗੀ ਤਰ੍ਹਾਂ ਜਿਹੜਾ ਕਿ ਆਪਾਂ ਆਪਣੇ ਲੜਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ, ਜਦੋਂ ਵੀ ਆਪਾਂ ਆਪਣੇ ਦੋ ਲੜ ਇਕੱਠੇ ਬਣਾਉਣੇ ਆ, ਆਪਾਂ ਦੋਨੇ ਲੜਾਂ ਦੇ ਵਿੱਚ ਜਿਹੜੇ ਕਿ ਉਂਗਲੀ ਜ਼ਰੂਰ ਫੇਰ ਲੈਣੀ ਆ। ਉਂਗਲੀ ਫੇਰਨ ਨਾਲ ਜਿਹੜੇ ਕਿ ਆਪਣੇ ਲੜ ਥੋੜ੍ਹੇ ਜਿਹੇ ਮੋਟੇ ਹੋ ਜਾਂਦੇ ਆ, ਲੜ ਮੋਟਾਈ 'ਚ ਆ ਜਾਂਦੇ ਨੇ। ਅਤੇ ਆਪਾਂ ਆਪਣੀ ਜਿਹੜੀ ਕਿ ਉਂਗਲੀ ਫੇਰਨ ਤੋਂ ਬਾਅਦ ਆਪਾਂ ਆਪਣਾ ਦੂਜਾ ਲੜ ਵੀ ਲਗਾ ਦੇਣਾ ਹੈ। ਅਤੇ ਜਿਹੜੇ ਵੀ ਸਾਡੇ YouTube channel 'ਤੇ ਨਵੇਂ ਆਏ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਜਿਹੜੇ ਵੀ ਸਾਡੇ Facebook page 'ਤੇ ਨਵੇਂ ਆਏ ਨੇ, ਉਹ ਸਾਡੇ Facebook page ਨੂੰ ਜਿਹੜੇ ਕਿ ਫੋਲੋ ਜ਼ਰੂਰ ਕਰ ਲੈਣ। ਅਤੇ ਆਪਾਂ ਆਪਣਾ ਜਿਹੜਾ ਕਿ ਪਹਿਲਾਂ ਦੂਜਾ ਲੜ, ਦੂਜੇ ਲੜ ਦੇ ਆਪਾਂ ਇੱਕ ਲੜ ਦੇ ਦੋ ਲੜ ਬਣਾਏ ਨੇ ਇਸ ਦਸਤਾਰ ਦੇ ਵਿੱਚ। ਅਤੇ ਆਪਾਂ ਇਸ ਦਸਤਾਰ ਦਾ ਜਿਹੜਾ ਕਿ ਪੇਚਾਂ ਦਾ ਫਾਸਲਾ ਵੀ ਬਰਾਬਰ ਰੱਖਣਾ ਅਤੇ ਪੇਚਾਂ ਦੀ ਮੋਟਾਈ ਵੀ। ਅਤੇ ਜਦੋਂ ਵੀ ਆਪਾਂ ਆਪਣੇ ਲੜ ਪਿੰਚ ਕਰਨੇ ਆ, ਸਾਰੇ ਲੜ ਆਪਾਂ ਜਿਹੜੇ ਕਿ ਨੋਜ਼ ਦੇ ਸੈਂਟਰ ਦੇ ਵਿੱਚ ਪਿੰਚ ਕਰਨੇ ਨੇ। ਅਤੇ ਆਪਾਂ ਆਪਣਾ ਦੂਜਾ ਲੜ ਜਿਹੜਾ ਕਿ ਥੋੜ੍ਹਾ ਟਾਈਟ ਕਰਕੇ ਜਿਹੜਾ ਕਿ ਪੇਚਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਜਿਹੜਾ ਕਿ ਆਪਾਂ ਆਪਣਾ ਦੂਜਾ ਲੜ ਲਗਾ ਦੇਣਾ ਹੈ। ਅਤੇ ਜਦੋਂ ਹੁਣ ਆਪਾਂ ਆਪਣਾ ਤੀਸਰਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਜਿਹੜਾ ਕੀ ਆ ਆਪਾਂ ਆਪਣਾ ਉੱਪਰੋਂ ਜਿਹੜਾ ਕਿ ਪਹਿਲਾ ਲੜ ਆ, ਉਸ ਤੋਂ ਇੱਕ ਜਾਂ ਅੱਧੀ ਉਂਗਲ ਦਾ ਫਾਸਲਾ ਰੱਖਦੇ ਹੋਏ ਆਪਾਂ ਲੜ ਨੂੰ ਥੋੜ੍ਹਾ ਜਿਹਾ ਥੱਲੇ ਲਗਾਉਣਾ, ਲੜ ਨੂੰ ਨੀਵਾਂ ਲਗਾਉਣਾ। ਨੀਵਾਂ ਲਗਾਉਣ ਤੋਂ ਬਾਅਦ ਲੜ ਨੂੰ ਅੱਖ ਤੱਕ ਚੰਗੀ ਤਰ੍ਹਾਂ ਖੋਲ੍ਹ ਕੇ, ਅੱਖ ਤੱਕ ਆਪਾਂ ਜਿਹੜੇ ਕਿ ਲੜ ਨੂੰ ਚੰਗੀ ਤਰ੍ਹਾਂ ਖੋਲ੍ਹਣ ਤੋਂ ਬਾਅਦ ਜਿਹੜਾ ਕਿ ਪਹਿਲਾਂ ਆਪਾਂ ਉੱਪਰੋਂ ਪਹਿਲਾਂ ਆਪਾਂ ਇੱਕ ਲੜ ਬਣਾਉਣਾ, ਉੱਪਰੋਂ ਇੱਕ ਲੜ ਬਣਾ ਕੇ ਥੱਲਿਓਂ ਦੂਜਾ ਲੜ ਬਣਾ ਕੇ ਦੋਨੇ ਲੜਾਂ ਨੂੰ ਇਕੱਠਾ ਕਰਕੇ ਹੁਣ ਨੋਜ਼ ਦੇ ਸੈਂਟਰ ਦੇ ਵਿੱਚ ਪਿੰਚ ਕਰਕੇ ਲੜਾਂ ਦੇ ਵਿੱਚ ਜਿਹੜੇ ਕਿ ਆਪਾਂ ਉਂਗਲੀ ਫੇਰ ਦੇਣੀ ਆ। ਉਂਗਲੀ ਫੇਰਨ ਨਾਲ ਜਿਹੜੇ ਕਿ ਲੜਾਂ ਦੀ ਮੋਟਾਈ ਜਿਹੜੀ ਕਿ ਬਰਾਬਰ ਹੋ ਜਾਂਦੀ ਆ ਅਤੇ ਜਿਹੜੇ ਕਿ ਆਪਣੇ ਲੜ ਬਾਹਲੇ ਪਤਲੇ ਜਿਹੇ ਵੀ ਨਹੀਂ ਲੱਗਦੇ। ਅਤੇ ਜਦੋਂ ਵੀ ਆਪਾਂ ਆਪਣੀ ਅੰਮ੍ਰਿਤਸਰ ਸ਼ਾਹੀ ਦਸਤਾਰ ਸਜਾਉਣੀ ਆ, ਤਾਂ ਆਪਾਂ ਆਪਣੇ ਪੇਚਾਂ ਦਾ ਫਾਸਲਾ ਅਤੇ ਪੇਚਾਂ ਦੀ ਮੋਟਾਈ ਵੀ ਬਰਾਬਰ ਰੱਖਣੀ ਆ। ਅਤੇ ਜੇਕਰ ਆਪਣੇ ਕਈ ਵੀਰ ਅੰਮ੍ਰਿਤਸਰ ਸ਼ਾਹੀ ਦਸਤਾਰ ਸਜਾਉਂਦੇ ਨੇ, ਪਰ ਉਹਨਾਂ ਦੇ ਪੇਚ ਜਿਹੜੇ ਕਿ ਬਾਹਲੇ ਪਤਲੇ ਹੁੰਦੇ ਆ, ਤਾਂ ਆਪਾਂ ਕੋਸ਼ਿਸ਼ ਕਰਨੀ ਕਿ ਆਪਣੇ ਜਿਹੜੇ ਕਿ ਪੇਚਾਂ ਦੀ ਮੋਟਾਈ ਬਰਾਬਰ ਹੋਵੇ।
ਤੇ ਜਿਹੜੇ ਕਿ ਆਪਣੇ ਪੇਚ ਬਾਹਲੇ ਪਤਲੇ ਵੀ ਨਾ ਹੋਣ। ਤੇ ਆਪਾਂ ਆਪਣਾ ਤੀਸਰੇ ਲੜ ਦੇ ਵੀ ਦੋ ਲੜ ਬਣਾ ਕੇ ਲੜਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਲੜਾਂ ਦੇ ਵਿੱਚ ਆਪਾਂ ਜਿਹੜੀ ਕਿ ਬਾਜ ਨਾਲ ਪ੍ਰੋਪਰ ਤਰੀਕੇ ਨਾਲ ਸਫਾਈ ਕਰਨੀ ਹੈ। ਜਿੱਥੋਂ ਆਪਾਂ ਆਪਣੇ ਨੋਜ਼ ਦੇ ਸੈਂਟਰ ਤੋਂ ਲੜ ਮੋੜਦੇ ਹਾਂ, ਜਿੱਥੋਂ ਮੂਹਰੋਂ ਆਪਾਂ ਲੜ ਪਿੰਚ ਕਰਦੇ ਹਾਂ ਤੇ ਜਿੱਥੇ ਮਗਰੋਂ ਆਪਾਂ ਲੜ ਪਿੰਚ ਕਰਦੇ ਹਾਂ, ਅੱਗੇ ਤੋਂ ਪਿੱਛੇ ਵੱਲ ਆਪਾਂ ਜਿਹੜੇ ਕਿ ਬਾਜ ਨੂੰ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਫੇਰਨਾ। ਉਸ ਨਾਲ ਇਹ ਫਾਇਦਾ ਹੁੰਦਾ ਕਿ ਆਪਣੀ ਦਸਤਾਰ ਦੇ ਜਿਹੜੀ ਕਿ ਪ੍ਰੋਪਰ ਤਰੀਕੇ ਨਾਲ ਸਫਾਈ ਆਉਂਦੀ ਹੈ, ਆਪਣੇ ਲੜਾਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਫਾਈ ਆ ਜਾਂਦੀ ਆ। ਜੇਕਰ ਤੁਸੀਂ ਵੀ ਅੰਮ੍ਰਿਤਸਰ ਸ਼ਾਹੀ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ Facebook page 'ਤੇ ਦੇਖ ਰਹੇ ਨੇ, ਉਹ ਸਾਡੇ Facebook page ਨੂੰ ਜਿਹੜੇ ਕਿ ਫੋਲੋ ਜ਼ਰੂਰ ਕਰ ਲਿਓ। ਤੇ ਜੇਕਰ ਤੁਹਾਨੂੰ ਵੀ ਕੋਈ ਵੀ ਅੰਮ੍ਰਿਤਸਰ ਸ਼ਾਹੀ ਦਸਤਾਰ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜਾ ਕੇ ਜ਼ਰੂਰ ਦੱਸਣਾ। ਅਸੀਂ ਉਸ ਪ੍ਰੋਬਲਮ ਦੀ ਸੋਲਿਊਸ਼ਨ ਦੇ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀਆਂ ਹੋਰ ਨਵੇਂ ਨਵੇਂ ਸਟਾਈਲ ਦੀ ਦਸਤਾਰਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੀ ਹੋਰ ਨਵੇਂ ਨਵੇਂ ਸਟਾਈਲ ਦੀ ਦਸਤਾਰਾਂ ਦੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਾਂ ਆਪਣਾ ਜਿਹੜਾ ਕਿ ਚੌਥਾ ਲੜ ਵੀ ਉਸੇ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਕਿ ਲੜ ਨੂੰ ਪਹਿਲਾਂ ਆਪਾਂ ਲੜ ਦੇ ਦੋ, ਆਪਾਂ ਇਸ ਇੱਕ ਲੜ ਦੇ ਜਿਹੜੇ ਕਿ ਆਪਾਂ ਦੋ ਲੜ ਬਣਾਉਣੇ ਆ। ਤਾਂ ਆਪਾਂ ਜਿਹੜਾ ਕੀ ਆ ਲੜ ਨੂੰ, ਚੌਥੇ ਲੜ ਨੂੰ ਮੂਹਰੋਂ ਅੱਗਿਓਂ ਪਿੰਚ ਕਰਕੇ, ਪਿੰਚ ਕਰਨ ਤੋਂ ਬਾਅਦ ਪਹਿਲਾਂ ਆਪਾਂ ਉੱਪਰੋਂ ਇੱਕ ਲੜ ਬਣਾਉਣਾ, ਫਿਰ ਥੱਲਿਓਂ ਇੱਕ ਲੜ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਕੀ ਆ ਉਸਦੀ ਮੋਟਾਈ ਬਰਾਬਰ ਰੱਖਦੇ ਹੋਏ ਜਿਹੜਾ ਕਿ ਆਪਾਂ ਲੜਾਂ ਦਾ ਫਾਸਲਾ ਤੇ ਮੋਟਾਈ ਬਰਾਬਰ ਰੱਖਦੇ ਹੋਏ ਆਪਾਂ ਲੜ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਫਾਈ ਕਰਨੀ ਆ। ਤੇ ਆਪਾਂ ਆਪਣੇ ਲੜਾਂ ਦੀ ਮੋਟਾਈ ਬਰਾਬਰ ਰੱਖਣ ਲਈ ਆਪਾਂ ਜਿਹੜੇ ਕਿ ਵਿੱਚ ਲੜਾਂ ਦੀ ਉਂਗਲੀ ਫੇਰ ਲੈਂਦੇ ਹਾਂ। ਮਤਲਬ ਉਂਗਲੀ ਫੇਰਨਾ ਮਤਲਬ ਉਹ ਨਹੀਂ, ਲੜ ਲਗਾਉਣ ਤੋਂ ਬਾਅਦ ਨਹੀਂ ਉਂਗਲੀ ਫੇਰਨੀ। ਜਦੋਂ ਆਪਾਂ ਵਲ ਬਣਾਉਣ ਲੜ ਬਣਾਉਣੇ ਆ ਤਾਂ ਆਪਾਂ ਚੰਗੀ ਤਰ੍ਹਾਂ ਅੱਗੇ ਤੋਂ ਪਿੱਛੇ ਵੱਲ ਜਿਹੜਾ ਕਿ ਉਂਗਲੀ ਫੇਰਨੀ ਆ। ਉਸਦਾ ਇਹ ਫਾਇਦਾ ਹੁੰਦਾ ਕਿ ਆਪਣੇ ਲੜਾਂ ਦੀ ਜਿਹੜੀ ਕਿ ਮੋਟਾਈ ਉਹ ਬਰਾਬਰ ਹੋ ਜਾਂਦੀ ਆ। ਤੇ ਜਿਹੜੇ ਵੀਰਾਂ ਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਉਹ ਸਾਡੀ YouTube channel ਨੂੰ ਸਬਸਕ੍ਰਾਈਬ ਵੀ ਕਰਿਓ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ, ਜਿਸ ਨਾਲ ਤੁਹਾਨੂੰ ਸਾਡੀਆਂ ਹੋਰ ਨਵੇਂ ਨਵੇਂ ਸਟਾਈਲ ਦੀ ਦਸਤਾਰਾਂ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜੇਕਰ ਤੁਸੀਂ ਜਾਂ ਤੁਹਾਡਾ ਦੋਸਤ ਜਾਂ ਤੁਹਾਡਾ ਕੋਈ ਵੀ ਸਾਥੀ ਜਿਹੜਾ ਕਿ ਅੰਮ੍ਰਿਤਸਰ ਸ਼ਾਹੀ ਦਸਤਾਰ ਸਿੱਖਣਾ ਚਾਹੁੰਦਾ, ਉਸ ਵੀਰ ਤੱਕ ਜਿਹੜੇ ਕਿ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਉਹ ਵੀਰ ਵੀ ਜਿਹੜਾ ਕਿ ਅੰਮ੍ਰਿਤਸਰ ਸ਼ਾਹੀ ਦਸਤਾਰ ਸਿੱਖ ਸਕੇ। ਤੇ ਜੇਕਰ ਤੁਹਾਨੂੰ ਵੀ ਕੋਈ ਵੀ ਦਸਤਾਰ ਸਿਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਅਸੀਂ ਉਸ ਪ੍ਰੋਬਲਮ ਦੇ ਉੱਤੇ ਸੋਲਿਊਸ਼ਨ ਦੀ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਹੁਣ ਆਪਾਂ ਆਪਣਾ ਜਿਹੜਾ ਕੀ ਆ ਆਪਾਂ ਆਪਣਾ ਚੌਥਾ ਲੜ ਵੀ ਉਸੇ ਤਰ੍ਹਾਂ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕੀਤਾ। ਲੜ ਨੂੰ ਬੈਕ ਤੋਂ ਪਿੰਚ ਕਰਕੇ ਆਪਾਂ ਜਿਹੜਾ ਕੀ ਆ ਨੋਜ਼ ਦੇ ਸੈਂਟਰ ਦੇ ਵਿੱਚ, ਬੈਕ ਤੋਂ ਪਿੰਚ ਕਰਕੇ ਨੋਜ਼ ਦੇ ਸੈਂਟਰ ਦੇ ਵਿੱਚ ਪਹਿਲਾਂ ਆਪਾਂ ਆਪਣਾ ਪਹਿਲਾ ਲੜ ਬਣਾਉਣਾ। ਫਿਰ ਦੂਜਾ ਲੜ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਕੀ ਆ ਉਹ ਲੜਾਂ ਨੂੰ ਇਕੱਠਾ ਕਰਕੇ, ਚੰਗੀ ਤਰ੍ਹਾਂ ਲੜਾਂ ਨੂੰ ਇਕੱਠਾ ਕਰਨ ਤੋਂ ਬਾਅਦ ਆਪਾਂ ਜਿਹੜਾ ਕੀ ਪਹਿਲਾਂ ਆਪਾਂ ਉੱਪਰੋਂ ਆਪਣਾ ਪਹਿਲਾ ਲੜ ਬਣਾਉਣਾ, ਫਿਰ ਦੂਜਾ ਲੜ ਬਣਾਉਣ ਤੋਂ ਬਾਅਦ ਆਪਾਂ ਲੜਾਂ ਨੂੰ ਇਕੱਠਾ ਕਰਕੇ ਚੰਗੀ ਤਰ੍ਹਾਂ ਉਹਨਾਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਜਿਹੜੀ ਕਿ ਆਪਾਂ ਆਪਣੇ ਲੜਾਂ ਦੇ ਵਿੱਚ ਸਫਾਈ ਕਰਨੀ ਆ। ਲੜਾਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਫਾਈ ਕਰਕੇ ਆਪਾਂ ਆਪਣਾ ਜਿਹੜਾ ਕਿ ਚੌਥਾ ਲੜ ਵੀ ਲਗਾ ਦੇਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਉਹਨਾਂ ਵੀਰਾਂ ਤੱਕ ਜਿਨ੍ਹਾਂ ਵੀਰਾਂ ਨੂੰ ਅੰਮ੍ਰਿਤਸਰੀ ਦਸਤਾਰ ਜਿਹੜੇ ਕਿ ਕਈ ਵੀਰ ਜਿਹੜੇ ਸਿੱਖਣਾ ਚਾਹੁੰਦੇ ਨੇ ਜਾਂ ਸਿੱਖ ਰਹੇ ਨੇ, ਜਾਂ ਕਈ ਵੀਰਾਂ ਨੂੰ ਅੰਮ੍ਰਿਤਸਰ ਸ਼ਾਹੀ ਦਸਤਾਰ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹਨਾਂ ਵੀਰਾਂ ਤੱਕ ਜਿਹੜੀ ਕਿ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਹੁਣ ਆਪਣਾ ਜਿਹੜਾ ਕਿ ਪੰਜਵਾਂ ਲੜ, ਉਹ ਆਪਾਂ ਜਿਹੜਾ ਕਿ ਆਪਾਂ ਜਦੋਂ ਵੀ ਆਪਾਂ ਆਪਣਾ ਪੰਜਵਾਂ ਲੜ ਲਗਾਵਾਂਗੇ, ਇਹ ਲੜ ਨੂੰ ਜਿਹੜਾ ਕਿ ਆਪਾਂ ਸਿੰਗਲ ਪਿੰਚ ਕਰਾਂਗੇ। ਨੋਜ਼ ਦੇ ਸੈਂਟਰ ਦੇ ਵਿੱਚ ਆਪਾਂ ਜਿਹੜਾ ਕਿ ਲੜ ਨੂੰ ਸਿੰਗਲ ਪਿੰਚ ਕੀਤਾ। ਪਿੰਚ ਕਰਨ ਤੋਂ ਬਾਅਦ ਲੜ ਦੇ ਉੱਤੇ ਚੰਗੀ ਤਰ੍ਹਾਂ ਹੱਥ ਫੇਰ ਕੇ, ਜਦੋਂ ਆਪਾਂ ਆਪਣੇ ਲੜਾਂ ਦੇ ਉੱਤੇ ਹੱਥ ਫੇਰਦੇ ਹਾਂ ਚੰਗੀ ਤਰ੍ਹਾਂ, ਉਸਦਾ ਇਹ ਫਾਇਦਾ ਹੁੰਦਾ ਕਿ ਆਪਣਾ ਲੜ ਜਿਹੜਾ ਕਿ ਪ੍ਰੈਸ ਹੋ ਜਾਂਦਾ ਤੇ ਲੜ ਸਾਫ਼ ਹੋ ਜਾਂਦਾ। ਪੰਜਵਾਂ ਲੜ ਆਪਾਂ ਆਪਣਾ ਉਸੇ ਤਰ੍ਹਾਂ ਸਿੰਗਲ ਲਗਾਉਣਾ। ਸਿੰਗਲ ਲਗਾਉਣ ਤੋਂ ਬਾਅਦ ਜਿਹੜਾ ਕਿ ਆਪਾਂ ਆਪਣੇ ਪੰਜਵੇਂ ਲੜ ਦੇ ਵਿੱਚ ਜਿਹੜੇ ਕਿ ਪ੍ਰੋਪਰ ਤਰੀਕੇ ਨਾਲ ਸਫਾਈ ਕਰਨੀ ਆ। ਠੀਕ ਹੈ, ਆਪਾਂ ਆਪਣੇ ਪੰਜਵੇਂ ਲੜ ਦੇ ਵਿੱਚ ਤੇ ਆਪਾਂ ਆਪਣੇ ਪੰਜਵੇਂ ਲੜ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਫਾਈ ਕਰਕੇ, ਤੇ ਜਦੋਂ ਵੀ ਆਪਾਂ ਆਪਣੇ ਪੇਚਾਂ ਦੇ ਵਿੱਚ ਸਫਾਈ ਕਰਨੀ ਹੈ, ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਜਿੱਥੋਂ ਆਪਾਂ ਨੋਜ਼ ਤੋਂ ਅੱਗੋਂ ਜਿੱਥੇ ਆਪਾਂ ਲੜ ਪਿੰਚ ਕਰਦੇ ਹਾਂ, ਉੱਥੋਂ ਤੋਂ ਲੈ ਕੇ ਬੈਕ ਤੱਕ ਆਪਾਂ ਚੰਗੀ ਤਰ੍ਹਾਂ ਸਫਾਈ ਕਰਨੀ ਹੈ ਲੜਾਂ ਦੇ ਵਿੱਚ। ਤੇ ਆਪਾਂ ਜਿਹੜਾ ਕਿ ਆਪਣੇ ਲੜਾਂ ਨੂੰ ਚੰਗਾ ਦਿਖਣ ਲਈ ਆਪਾਂ ਆਪਣੇ ਲੜਾਂ ਨੂੰ ਜਿਹੜਾ ਕਿ ਪਿੰਚ ਕਰਾਂਗੇ, ਮਤਲਬ ਆਪਾਂ ਆਪਣੀ ਦਸਤਾਰ ਦੇ ਲੜਾਂ ਨੂੰ 3D look ਦੇਣਾ, 3D look ਦੇਵਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣੇ ਲੜਾਂ ਦੇ ਵਿੱਚ ਜਿਹੜੀ ਕਿ ਚੁੰਡੀ ਭਰਨੀ ਹੈ। ਚੁੰਡੀ ਭਰਨ ਨਾਲ ਜਿਹੜੇ ਕਿ ਆਪਣੇ ਅੰਮ੍ਰਿਤਸਰ ਸਾਹਿਬ ਦਸਤਾਰ ਦੇ ਲੜ ਜਿਹੜੇ ਕਿ ਤਿੱਖੇ ਹੋ ਜਾਂਦੇ ਨੇ ਤੇ ਦਸਤਾਰ ਦੇਖਣ ਨੂੰ ਵੀ ਸੋਹਣੀ ਲੱਗਦੀ, ਦਸਤਾਰ ਦੀ ਦਿੱਖ ਸੋਹਣੀ ਬਣ ਜਾਂਦੀ ਆ। ਤੇ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀਆਂ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਜਿਹੜਾ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸਾਡੀ ਨੋਟੀਫਿਕੇਸ਼ਨ ਬੈਲ ਨੂੰ ਆਲ 'ਤੇ ਸੈੱਟ ਕਰ ਦਿਓ, ਜਿਸ ਨਾਲ ਤੁਹਾਨੂੰ ਸਾਡੇ ਹੋਰ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਹਾਡਾ ਕੋਈ ਸਾਥੀ ਮਿੱਤਰ ਜਿਹੜੇ ਕਿ ਦਸਤਾਰ ਸਿੱਖਣਾ ਚਾਹੁੰਦਾ ਜਾਂ ਸਿੱਖ ਰਿਹਾ, ਉਹਨਾਂ ਵੀਰਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਉਹ ਵੀਰ ਵੀ ਜਿਹੜੇ ਕਿ ਦਸਤਾਰ ਸਿੱਖ ਸਕਣ। ਤੇ ਜਦੋਂ ਹੁਣ ਆਪਾਂ ਆਪਣਾ ਕਲਗੀ ਲੜ ਲਗਾਉਣਾ, ਪੱਗ ਪਿੰਨ ਜਿਹੜਾ ਕਿ ਆਪਾਂ ਆਪਣੇ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣਾ। ਪੱਗ ਪਿੰਨ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਕਿ ਆਪਾਂ ਆਪਣਾ ਜਿਹੜਾ ਕਿ ਕਲਗੀ ਲੜ ਆ, ਉਹ ਲੜ ਦੀ ਆਪਾਂ ਇੱਕ ਟਾਈਪ ਮਤਲਬ ਤਹਿ ਮਾਰ ਲੈਣੀ ਆ, ਪੋਣੀ ਟਾਈਪ। ਪਹਿਲਾਂ ਆਪਾਂ ਜਿਹੜਾ ਕਿ ਲੜ ਨੂੰ ਉੱਪਰੋਂ ਮੋੜਨਾ ਅਤੇ ਥੱਲਿਓਂ ਮੋੜਨ ਤੋਂ ਬਾਅਦ ਜਿਹੜਾ ਕਿ ਲੜ ਨੂੰ ਚੰਗੀ ਤਰ੍ਹਾਂ ਲੜ ਨੂੰ ਖਿੱਚ ਕੇ, ਅਤੇ ਜਦੋਂ ਵੀ ਆਪਾਂ ਆਪਣੇ ਪੇਚਾਂ ਦੇ ਵਿੱਚ ਸਫਾਈ ਕਰਨੀ ਆ, ਜਿੱਥੋਂ ਆਪਾਂ ਮੂਹਰੋਂ ਲੜਾਂ ਨੂੰ ਪਿੰਚ ਕਰਦੇ ਹਾਂ ਅਤੇ ਪਿੱਛੇ ਵੀ ਪਿੰਚ ਕਰਦੇ ਹਾਂ ਲੜਾਂ ਨੂੰ, ਉੱਥੋਂ ਤੋਂ ਲੈ ਕੇ ਆਪਾਂ ਅੱਗੇ ਤੋਂ ਪਿੱਛੇ ਵੱਲ ਨੂੰ ਬਾਲ ਜਿਹੜਾ ਕਿ ਪ੍ਰੋਪਰ ਤਰੀਕੇ ਨਾਲ ਫੇਰਨਾ। ਉਸ ਨਾਲ ਇਹ ਹੁੰਦਾ ਕਿ ਆਪਣੇ ਜਿਹੜੇ ਕਿ ਲੜਾਂ ਦੇ ਵਿੱਚ ਸਫਾਈ ਪ੍ਰੋਪਰ ਤਰੀਕੇ ਨਾਲ ਆ ਜਾਂਦੀ ਆ ਅਤੇ ਜਿਹੜੇ ਕਿ ਆਪਣੇ ਅੰਮ੍ਰਿਤਸਰ ਸ਼ਾਹੀ ਦਸਤਾਰ ਦੇ ਜਿਹੜੇ ਕਿ ਲੜ ਦੇਖਣ ਨੂੰ ਵੀ ਸੋਹਣੇ ਲੱਗਦੇ ਆ, ਜੇਕਰ ਉਹਨਾਂ ਦੇ ਵਿੱਚ ਸਫਾਈ ਪ੍ਰੋਪਰ ਤਰੀਕੇ ਨਾਲ ਹੋਵੇਗੀ। ਅਤੇ ਜਦੋਂ ਹੁਣ ਆਪਾਂ ਆਪਣਾ ਕਲਗੀ ਲੜ ਲਗਾਉਣਾ, ਪੱਗ ਪਿੰਨ ਆਪਾਂ ਨੋਜ਼ ਦੇ ਸੈਂਟਰ ਦੇ ਵਿੱਚ ਲਗਾਉਣ ਤੋਂ ਬਾਅਦ ਜਿਹੜਾ ਕੀ ਆ ਆਪਣਾ ਜਿਹੜਾ ਆਖਰੀ ਲੜ ਆ, ਉਹਦੀ ਆਪਾਂ ਇੱਕ ਤਰ੍ਹਾਂ ਤਹਿ ਮਾਰ ਲੈਣੀ ਆ। ਤਹਿ ਮਾਰਨ ਤੋਂ ਬਾਅਦ ਆਪਾਂ ਲੜ ਨੂੰ ਉੱਪਰੋਂ ਅਤੇ ਥੱਲਿਓਂ ਚੰਗੀ ਤਰ੍ਹਾਂ ਪਿੰਚ ਕਰਕੇ, ਲੜ ਨੂੰ ਚੰਗੀ ਤਰ੍ਹਾਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਅੱਖ ਤੱਕ ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਆਪਾਂ ਲੜ ਦੇ ਉੱਤੇ ਆਪਾਂ ਜਿਹੜੇ ਕਿ ਹੱਥ ਫੇਰ ਦੇਣਾ। ਹੱਥ ਫੇਰਨ ਨਾਲ ਜਿਹੜਾ ਕਿ ਆਪਣਾ ਲੜ ਜਿਹੜਾ ਕਿ ਪ੍ਰੋਪਰ ਤਰੀਕੇ ਨਾਲ ਸਾਫ਼ ਹੋ ਜਾਂਦਾ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜੇ ਕਿ ਆਪਣੀ ਉੱਪਰਲੀ ਸਾਈਡ ਵਾਲ ਹੁੰਦੇ ਆ, ਆਪਾਂ ਬਾਜ ਨਾਲ ਬਾਜ ਆਪਾਂ ਅੱਗੇ ਤੋਂ ਪਿੱਛੇ ਵੱਲ ਨੂੰ ਫੇਰ ਦੇਣਾ। ਉਸ ਨਾਲ ਜਿਹੜੇ ਕਿ ਆਪਣੇ ਲੜਾਂ ਦੇ ਵਿੱਚ ਜਿਹੜੇ ਕਿ ਵਾਲ ਹੁੰਦੇ ਨੇ ਕਿ ਉਹ ਨਿਕਲ ਜਾਂਦੇ ਆ। ਅਤੇ ਹੁਣ ਆਪਾਂ ਇਹ ਲੜ ਜਿਹੜਾ ਕਿ ਨੋਜ਼ ਦੇ ਜਿਹੜਾ ਆਪਾਂ ਨੋਜ਼ ਦੇ ਸੈਂਟਰ ਦੇ ਵਿੱਚ ਪੱਗ ਪਿੰਨ ਲਗਾਇਆ ਸੀ, ਲੜ ਨੂੰ ਆਪਾਂ ਪੱਗ ਪਿੰਨ ਦੇ ਥੱਲਿਓਂ ਲਿਆ ਕੇ ਲੜ ਨੂੰ ਜਿਹੜਾ ਕਿ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਜਿੰਨੀ ਕੁ ਆਪਾਂ ਆਪਣੀ ਕਲਗੀ ਦੀ ਚੌੜਾਈ ਰੱਖਣੀ ਆ, ਉਨੀ ਕੁ ਚੌੜਾਈ ਰੱਖ ਕੇ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਵਲ ਪਾ ਕੇ ਲੜ ਨੂੰ ਟਾਈਟ ਟਾਈਟ ਕਰਕੇ ਜਿਹੜਾ ਕਿ ਆਪਾਂ ਆਪਣਾ ਕਲਗੀ ਲੜ ਲਗਾ ਦੇਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੀ ਇਹ ਵੀਡੀਓ ਸਾਡੇ Facebook page 'ਤੇ ਦੇਖ ਰਹੇ ਨੇ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਅਤੇ ਜੇਕਰ ਤੁਹਾਨੂੰ ਇਹ ਦਸਤਾਰ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੰਮ੍ਰਿਤਸਰ ਸ਼ਾਹੀ ਦਸਤਾਰ ਕਿੱਦਾਂ ਦੀ ਲੱਗੀ। ਅਤੇ ਆਪਾਂ ਆਪਣਾ ਕਲਗੀ ਲੜ ਲਗਾਉਣ ਤੋਂ ਬਾਅਦ ਕਈ ਵਾਰਾਂ ਜਿਹੜਾ ਕਿ ਲੜ ਢਿੱਲਾ ਹੋ ਜਾਂਦਾ, ਉਹ ਉੱਤੇ ਪੱਗ ਪਿੰਨ ਵੀ ਲਗਾ ਸਕਦੇ ਨੇ। ਤੇ ਹੁਣ ਜਦੋਂ ਆਪਾਂ ਸਿਰ ਢੱਕਣਾ ਆਪਣਾ, ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀਗਾ, ਉਹ ਲੜ ਨੂੰ ਜਿਹੜਾ ਕਿ ਆਪਾਂ ਚੰਗੀ ਤਰ੍ਹਾਂ ਖਿੱਚ ਲੈਣਾ। ਖਿੱਚਣ ਤੋਂ ਬਾਅਦ ਲੜ ਨੂੰ ਆਪਾਂ ਜਿਹੜਾ ਕੀ ਹੈ ਖਿਲਾਰ ਲੈਣਾ। ਲੜ ਨੂੰ ਖਿਲਾਰਨ ਤੋਂ ਬਾਅਦ ਬਾਜ ਨਾਲ ਜਿਹੜਾ ਕਿ ਆਪਾਂ ਸੱਜੇ ਪਾਸਿਓਂ ਅਤੇ ਖੱਬੇ ਪਾਸਿਓਂ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਸਿਰ ਢੱਕਣਾ। ਅਤੇ ਆਪਾਂ ਆਪਣੇ ਪੇਚਾਂ ਨੂੰ ਵਧੀਆ ਲੁੱਕ ਦੇਣ ਲਈ ਆਪਾਂ ਜਿਹੜਾ ਕਿ ਆਪਣੇ ਪੇਚਾਂ ਨੂੰ ਜਿਹੜਾ ਕਿ ਪਿੰਚ ਕਰਾਂਗੇ। ਪਿੰਚ ਕਰਨ ਨਾਲ ਜਿਹੜੇ ਕਿ ਆਪਣੇ ਪੇਚਾਂ ਦੀ ਲੁੱਕ ਜਿਹੜੀ ਕਿ ਦੇਖੋ ਵਧੀਆ ਲੱਗਦੀ ਆ। ਆਪਾਂ ਆਪਣੇ ਲੜ ਨੂੰ ਜਿਹੜੀ ਕਿ ਤਿੱਖੇ ਕਰਾਂਗੇ। ਜਦੋਂ ਜਿਵੇਂ ਆਪਾਂ ਚੁੰਡੀ ਭਰਦੇ ਹਾਂ, ਉਵੇਂ ਹੀ ਆਪਾਂ ਕੱਲਾ ਕੱਲਾ ਲੜ ਆਪਣਾ ਜਿਹੜਾ ਕੀ ਆ ਪਿੰਚ ਕਰਨਾ।
ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਕੱਲਾ ਕੱਲਾ ਆਪਣਾ ਲੜ ਜਿਹੜਾ ਕਿ ਪਿੰਚ ਕੀਤਾ। ਥੋੜ੍ਹੀ ਥੋੜ੍ਹੀ ਚੁੰਡੀ, ਹਲਕੀ ਹਲਕੀ ਚੁੰਡੀ ਭਰ ਕੇ ਆਪਾਂ ਜਿਹੜਾ ਕਿ ਆਪਣਾ ਸਾਰੇ ਲੜ, ਕੱਲਾ ਕੱਲਾ ਲੜ ਪਿੰਚ ਕਰਨਾ। ਤੇ ਜਿਹੜਾ ਆਪਾਂ ਆਪਣਾ ਸਿਰ ਢੱਕਣਾ ਸੀ, ਉਸੇ ਤਰ੍ਹਾਂ ਪਹਿਲਾ ਲੜ ਲਗਾਇਆ, ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ, ਉਹਨੂੰ ਚੰਗੀ ਤਰ੍ਹਾਂ ਖਿੱਚ ਕੇ ਲੜ ਨੂੰ ਚੰਗੀ ਤਰ੍ਹਾਂ ਖਿਲਾਰਨ ਤੋਂ ਬਾਅਦ ਬਾਜ ਦੀ ਵਰਤੋਂ ਕਰਕੇ ਆਪਾਂ ਬਾਜ ਦੀ ਮਦਦ ਨਾਲ ਆਪਾਂ ਸੱਜੇ ਪਾਸੋਂ ਤੇ ਖੱਬੇ ਪਾਸੋਂ ਸਿਰ ਨੂੰ ਪ੍ਰੋਪਰ ਤਰੀਕੇ ਨਾਲ ਢੱਕਣਾ। ਢੱਕਣ ਤੋਂ ਬਾਅਦ ਆਪਾਂ ਜਿਹੜੇ ਕਿ ਸਿਰ ਨੂੰ ਪਿੱਛੋਂ ਜਿਹੜਾ ਆਪਾਂ ਆਪਣਾ ਲੜ ਖਿੱਚ ਲੈਣਾ। ਖਿੱਚਣ ਨਾਲ ਇਹ ਹੁੰਦਾ ਕਿ ਆਪਣਾ ਜਿਹੜਾ ਲੜ ਆ ਨਾ, ਜਿਹੜਾ ਆਪਾਂ ਸਿਰ ਕਵਰ ਕਰਦੇ ਹਾਂ, ਉਹ ਟਾਈਟ ਹੋ ਜਾਂਦਾ ਤੇ ਆਪਾਂ ਬੈਕ ਵਾਲਾ ਲੜ ਲਗਾ ਦੇਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।